ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀ ਜਾਈਏ, California ਦੇ ਸਿੱਖਾਂ ਦੇ ਲਈ ਇੱਕ ਬੜੀ ਹੀ ਅਹਿਮ ਜਿਹੜੀ ਖਬਰ ਆ, ਇਨਸਾਫ ਪਸੰਦ ਲੋਕਾਂ ਦੇ ਲਈ ਇਹ ਵਧੀਆ ਜਿਹੜੀ ਖਬਰ ਆਈ ਆ। ਸੈਨੇਟ ਬਿੱਲ 509, ਜਿਸ ਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਦੀ ਨਾਮ ਦੇ ਨਾਲ ਵੀ ਜਿਹੜਾ ਉਹ ਜਾਣਿਆ ਜਾਂਦਾ ਹੈ, ਜਿਸ ਦੇ ਲਈ ਆਪਾਂ ਕਾਫੀ ਵਾਰੀ ਸੈਨੇਟ ਦੀਆਂ ਜਿਹੜੀਆਂ ਕਮੇਟੀਆਂ ਦੀ ਹੀਅਰਿੰਗ ਦੇ ਲਈ ਸੈਕਰਾਮੈਂਟੋ ਦੇ ਵਿੱਚ ਗਏ ਵੀ ਆ, ਲੋਕ ਵੀ ਪਹੁੰਚੇ ਆ ਤੇ ਆਪਾਂ ਉੱਥੋਂ ਕਵਰੇਜ ਵੀ ਕੀਤੀ ਸੀਗੀ। ਅੱਜ ਜਿਹੜੀ ਸੈਨੇਟ ਅਪਰੋਪਰੀਏਸ਼ਨ ਕਮੇਟੀ ਆ, ਇਹ ਉਹੀ ਕਮੇਟੀ ਜਿਸ ਦੇ ਵਿੱਚ ਪਿਛਲੀ ਵਾਰ ਇਹ ਜਿਹੜਾ ਬਿੱਲ ਆ ਉਹ ਫੇਲ ਹੋ ਗਿਆ ਸੀ। ਇਹ ਸੈਨੇਟਰ ਕਬਰੇਹੋ ਹੀ ਸੀਗੇ ਜਿਨ੍ਹਾਂ ਨੇ ਉਦੋਂ ਨਾ ਕਰ ਦਿੱਤੀ ਸੀ 6 ਲੱਖ ਡਾਲਰ ਦਾ ਜਿਹੜਾ ਉਹ ਹਵਾਲਾ ਦੇ ਕੇ। ਅੱਜ ਉਸੇ ਕਮੇਟੀ ਦੇ ਵਿੱਚੋਂ ਬਿੱਲ ਪਾਸ ਹੋ ਕੇ ਸੈਨੇਟ ਦੀ ਫਲੋਰ ਵੱਲ ਨੂੰ ਉਸਨੇ ਕਦਮ ਵਧਾ ਲਏ ਆ। ਸੋ ਆਉਂਦੇ ਦਿਨਾਂ ਦੇ ਵਿੱਚ ਕਦੋਂ ਹੀਅਰਿੰਗ ਹੁੰਦੀ ਆ, ਉਹ ਉਸ ਦੇ ਉੱਤੇ ਜਿਹੜੀ ਨਜ਼ਰ ਰਹੇਗੀ। ਪਰ ਇਹ ਆ ਵੀ ਹੁਣ ਫਲੋਰ ਦੇ ਵਿੱਚ ਜਾ ਕੇ ਸੈਨੇਟ ਉੱਤੇ ਵੋਟ ਹੋ ਜਾਵੇਗੀ। ਤੇ ਜੇ ਆਪਾਂ ਜੋ ਆਪਾਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਵੀ California ਦੇ ਸੈਨੇਟ ਦੇ ਵਿੱਚ ਇਹ ਜਿਹੜਾ ਬਿੱਲ ਪਾਸ ਹੋਊਗਾ ਤੇ ਫਿਰ ਅਸੈਂਬਲੀ ਦੇ ਵਿੱਚ ਉਹੀ ਜਿਹੜੇ ਪ੍ਰੋਸੈਸ ਵੱਖ-ਵੱਖ ਕਮੇਟੀਆਂ ਤੋਂ ਬਾਅਦ ਚ ਹੁੰਦੇ ਹੋਏ ਅਸੈਂਬਲੀ ਫਲੋਰ ਤੱਕ ਜਿਹੜਾ ਉਹ ਜਾਣਾ ਆ। ਸੋ ਇਹ ਇੱਕ ਚੰਗੀ ਜਿਹੜੀ ਚੀਜ਼ ਆ ਉਹ ਵਾਪਰੀ ਆ। ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਬਿੱਲ ਆ ਇਸ ਕਮੇਟੀ ਚੋਂ ਪਾਸ ਹੋ ਕੇ ਹੁਣ ਸੈਨੇਟ ਵੱਲ ਨੂੰ ਵਧਿਆ ਆ। ਕਾਫੀ ਜ਼ੋਰ ਜਿਹੜਾ ਹਰਜੋਤ ਸਿੰਘ ਜੀ ਸੈਨੇਟ ਦੇ ਫਲੋਰ ਤੱਕ ਲਿਆਉਣ 'ਚ ਲੱਗਾ ਆ ਤੇ ਇਹ ਤੋਂ ਵੱਧ ਜ਼ੋਰ ਜਿਹੜਾ ਅਜੇ ਇਸ ਨੂੰ ਪਾਸ ਕਰਾਉਣ ਦੇ ਵਿੱਚ ਲੱਗਣਾ ਆ। ਸੋ ਆਪਾਂ ਇਹ ਨਾ ਸੋਚੀਏ ਵੀ ਆਪਾਂ ਮੰਜ਼ਿਲ ਤੇ ਪਹੁੰਚ ਗਏ ਆ, ਹੁਣ ਅਵੇਸਲੇ ਹੋਣ ਦੀ ਨਹੀਂ ਵਕਤ ਹੈਗਾ। ਹੁਣ ਹੋਰ ਵੀ ਜ਼ਿਆਦਾ ਸ਼ਿੱਦਤ ਦੇ ਨਾਲ ਇਸ ਪ੍ਰਤੀ ਕੰਮ ਕਰਨ ਦੀ ਜ਼ਰੂਰਤ ਆ। ਸੁਹਿਰਦਤਾ ਦੇ ਨਾਲ ਬਾਕੀ ਜਿਹੜੇ California ਦੇ ਸੈਨੇਟਰਸ ਆ, ਉਹਨਾਂ ਨਾਲ ਗੱਲਬਾਤ ਕਰਕੇ ਇਸ ਬਿੱਲ ਨੂੰ ਆਪਾਂ ਪਾਸ ਕਰਾਉਣਾ ਆ ਤੇ ਨਾਲ ਦੇ ਨਾਲ ਫਿਊਚਰ ਪਲੈਨਿੰਗ ਦੇ ਲਈ ਆਲਰੇਡੀ ਅਸੈਂਬਲੀ ਮੈਂਬਰਸ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਨੀ ਸ਼ੁਰੂ ਜਿਹੜੀ ਉਹ ਕਰਨ ਦੀ ਜ਼ਰੂਰਤ ਹੈਗੀ ਆ। ਸੋ ਬਹੁਤ ਸਾਰੇ ਜਿਹੜੇ ਅਸੈਂਬਲੀ ਮੈਂਬਰਸ ਜਾਂ ਜਿਹੜੇ ਸਟੇਟ ਦੇ ਸੈਨੇਟਰਸ ਆ, ਉਹ HAF ਦੇ ਸੰਪਰਕ ਵਿੱਚ ਵੀ ਹੋ ਸਕਦੇ ਆ। ਉਹ ਇਸ ਬਿੱਲ ਦੇ ਉਲਟ ਉਹਨਾਂ ਦੇ ਕੰਨ ਜਿਹੜੇ ਉਹ ਭਰਨ ਦੀ ਕੋਸ਼ਿਸ਼ ਕਰਨਗੇ। ਸੋ ਐਜ਼ ਏ ਕਮਿਊਨਿਟੀ ਬਾਕੀਆਂ ਦੇ ਨਾਲ ਮਿਲ ਕੇ ਆਪਾਂ ਨੂੰ ਇਸ ਬਿੱਲ ਨੂੰ ਜਿਹੜੇ ਵੱਡੇ ਪੱਧਰ ਦੇ ਉੱਤੇ ਪਾਸ ਕਰਾਉਣ ਦੇ ਲਈ ਵੱਧ ਤੋਂ ਵੱਧ ਮੈਜੋਰਟੀ ਦੇ ਨਾਲ ਇਸ ਨੂੰ ਪਾਸ ਕਰਾਉਣ ਦੀ ਜ਼ਰੂਰਤ ਆ ਤੇ ਹੰਭਲਾ ਜਿਹੜਾ ਉਹ ਲਗਾਤਾਰ ਮਾਰਨ ਦੀ ਜ਼ਰੂਰਤ ਆ। ਇੱਥੇ ਨਾ ਭੁੱਲਦੇ ਜਾਈਏ, ਡਾਕਟਰ ਜਸਮੀਤ kaur ਬੈਂਸ, ਜਿਨ੍ਹਾਂ ਨੇ ਪਿਛਲੇ ਸਾਲ ਵੀ ਇਹੀ ਜਿਹੜਾ ਬਿੱਲ ਲਿਆਂਦਾ ਸੀ, ਜੋ ਅਸੈਂਬਲੀ ਸਰਬਸੰਮਤੀ ਦੇ ਨਾਲ ਪਾਸ ਹੋਣ ਤੋਂ ਬਾਅਦ ਇਸ ਕਮੇਟੀ 'ਚ ਰਹਿ ਗਿਆ ਸੀਗਾ, ਤੇ ਹੁਣ ਉਹਨਾਂ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜੀ ਸੈਨੇਟਰ ਕਬਰੇਓ ਤੇ ਐਸਮਰਾਲਡਾ ਸੋਰੀਆ ਜਿਹੜੇ California ਦੇ ਅਸੈਂਬਲੀ ਮੈਂਬਰ ਆ, ਉਹਨਾਂ ਨੇ ਮਿਲ ਕੇ ਇਸ ਬਿੱਲ ਨੂੰ ਜਿਹੜਾ ਹੁਣ ਲਿਆਂਦਾ ਆ ਤੇ ਸੈਨੇਟ ਫਲੋਰ ਦੇ ਉੱਤੇ ਜਿਹੜੀ ਜਲਦ ਇਸ ਦੇ ਉੱਤੇ ਜਿਹੜੀ ਹੁਣ VOTING ਹੋ ਸਕਦੀ ਹੈਗੀ ਆ।
ਜੀ।